ਤੇ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਜਿੱਤਣਾ ਆਪਾਂ। ਸਾਰਾ ਕੁਝ ਹੀ ਦਾਅ ਲਾ ਦਿਓ, ਸਾਰਾ ਜ਼ੋਰ ਲਾਉਣਾ ਹੈ, ਲਾ ਕੇ ਆਪਾਂ ਦਿੱਲੀ ਵਾਲੀ ਪਾਰਟੀਆਂ ਨੂੰ ਜਾਂ ਸਤਲੁਜ ਨਹਿਰ ਸਿੱਟਾਂਗੇ ਜਾਂ ਬਿਆਸ ਨਹਿਰ ਸਿੱਟਾਂਗੇ ਇਹਨਾਂ ਨੂੰ, ਆ ਬਾਰਡਰ ਟਪਾਈਏ। ਕਿ ਜੋ ਮੈਂ ਕਹਿੰਦਾ ਹੁੰਦਾ ਪੂਰਾ ਕਰਦਾ। ਮੇਰੇ ਪੰਜਾਬ ਵਿੱਚ ਅਗਲੇ ਪੰਜ ਸਾਲ ਸਰਕਾਰ ਬਣਾ ਦਿਓ, ਕੋਈ ਇਹੋ ਜਿਹਾ ਘਰ ਕੱਚਾ ਨਹੀਂ ਹੋਊਗਾ। ਕੋਈ ਗਰੀਬ ਐ ਨਹੀਂ ਕਹਿ ਸਕਦਾ ਕਿ ਮੈਨੂੰ ਮੇਰੇ ਕੋਲ ਇੱਕ ਘਰ ਹੈ ਨਹੀਂ। ਸਭ ਤੋਂ ਵੱਡੀ ਪ੍ਰਾਇੋਰਟੀ ਸਾਡੀ ਘਰ ਗਰੀਬ ਨੂੰ ਇੱਕ ਘਰ ਦੇਣ ਦੀ। ਬਾਕੀ ਤੁਸੀਂ ਹੈਰਾਨ ਰਹਿ ਜਾਓਗੇ, ਆ ਝਾੜੂ ਵਾਲੇ ਜਦੋਂ ਆਏ ਨਾ, ਅੱਧੀ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਇਹਨਾਂ ਨੇ ਕਾਨੂੰਨ ਬਦਲ ਕੇ ਯੂਪੀ ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ ਦੇ ਦਿੱਤੀਆਂ। ਹੁਣੀ ਲਾਈਨਮੈਨ ਦੋ ਸੌ ਪੈਂਤੀ ਆ ਕੁਝ ਭਰਤੀ ਕੀਤੇ ਆ, ਉਹਦੇ ਚੋਂ ਡੇਢ ਸੌ ਪੰਜਾਬ ਦੇ ਬਾਹਰ ਦੇ ਆ, ਕਿਉਂਕਿ ਉਹ ਚਾਹੁੰਦੇ ਕਿ ਬਾਹਰਲੇ ਵਾਲੇ ਅਸੀਂ ਸੂਬਿਆਂ 'ਚ ਇਲੈਕਸ਼ਨ ਲੜਨਾ ਹੈ, ਉੱਥੇ ਨੌਕਰੀਆਂ ਦੇਈ ਜਾਂਦੇ ਆ। ਅਸੀਂ ਕਾਨੂੰਨ ਵਾਪਸ ਲੈ ਕੇ ਆਵਾਂਗੇ, ਇਕੱਲੀ ਸਰਕਾਰੀ ਨੌਕਰੀ ਇਕੱਲੇ ਪੰਜਾਬ ਵਾਸਤੇ ਹੋਊਗੀ, ਹੋਰ ਕਿਸੇ ਵਾਸਤੇ ਨਹੀਂ ਹੋਊਗੀ। ਜ਼ਮੀਨ ਵੀ ਆਪਣੀ ਪੰਜਾਬ ਦੀ ਜ਼ਮੀਨ ਇਕੱਲੇ ਪੰਜਾਬੀ ਖਰੀਦ ਸਕਦੇ, ਬਾਹਰਲੇ ਕਿਸੇ ਨੂੰ ਨਹੀਂ ਖਰੀਦਣ ਦੇਵਾਂਗੇ। ਆ ਐਕਟ ਲੈ ਕੇ ਆਵਾਂਗੇ, ਕਿਉਂਕਿ ਜੇ ਪੰਜਾਬੀ ਰਾਜਸਥਾਨ ਜਾਣਾ ਚਾਹੁੰਦਾ ਖਰੀਦ ਨਹੀਂ ਸਕਦਾ, ਹਿਮਾਚਲ 'ਚ ਨਹੀਂ ਖਰੀਦ ਸਕਦਾ, ਜੰਮੂ ਕਸ਼ਮੀਰ 'ਚ ਨਹੀਂ ਖਰੀਦ ਸਕਦਾ। ਜੇ ਸਾਨੂੰ ਖਰੀਦਣ ਦੀ ਨਾ ਹੈ ਤੇ ਫਿਰ ਦੂਜੇ ਕਿਉਂ ਇੱਥੇ ਆ ਗਏ? ਆਹ ਸਾਰੇ ਫੈਸਲੇ ਇਕੱਲਾ ਅਕਾਲੀ ਦਲ ਕਰ ਸਕਦਾ ਹੈ, ਆ ਨਹੀਂ ਕਰ ਸਕਦੇ। ਜੇ ਅਕਾਲੀ ਦਲ ਨਾ ਲੜਦਾ ਪਾਣੀ ਰਹਿਣਾ ਨਹੀਂ ਸੀ। ਪਹਿਲੇ ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਣ ਵਾਲਾ ਕਾਂਗਰਸ ਹੈ ਉੱਨੀ ਸੌ ਪਚਵੰਜਾ ਵਿੱਚ, ਜਿਹੜਾ ਬਾਕੀ ਅੱਧਾ ਬਚਿਆ ਸੀ ਉਹਦਾ ਅੱਧਾ ਦੇਣ ਵਾਸਤੇ ਐਸਵਾਈਐਲ ਨਹਿਰ ਕੱਢੀ, ਪਰ ਅਕਾਲੀ ਦਲ ਨੇ ਰੋਕ ਲਈ, ਨਹੀਂ ਤਾਂ ਤੁਹਾਡੇ ਕੋਲੇ ਪਾਣੀ ਜਮਾ ਹੀ ਨਹੀਂ ਰਹਿਣਾ ਸੀ। ਆ ਜਿੰਨੀਆਂ ਵੀ ਲੜਾਈਆਂ ਲੜੀਆਂ, ਭਾਵੇਂ ਐਮਐਸਪੀ ਦੀ ਹੈ, ਭਾਵੇਂ ਤੁਹਾਡੇ ਕਿਸੇ ਵੀ ਲੜਾਈ ਹੈ, ਲੜਾਈ ਲੜੀ ਅਕਾਲੀ ਦਲ ਨੇ, ਪਰ ਤੁਸੀਂ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰਤਾ ਕਿ ਲੋਕੀ ਵੱਡੀਆਂ ਪਾਰਟੀਆਂ ਸੋਚਣ ਲੱਗਦੀਆਂ ਅਕਾਲੀ ਦਲ ਤਾਂ ਹੁਣ ਖਤਮ। ਜੇ ਤੁਹਾਡੀ ਫੌਜ ਖਤਮ ਹੋ ਗਈ ਨਾ, ਤੁਹਾਡੇ ਉੱਤੇ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਦੇਖੋ ਤੁਸੀਂ ਕਮਜ਼ੋਰ ਕਰਤੀ, ਤੁਹਾਡੇ ਗੁਰੂ ਘਰਾਂ ਤੇ ਹੁਣ ਕਬਜ਼ਾ ਕਰ ਲਿਆ ਇਹਨਾਂ ਨੇ। ਇਹ ਤੋਂ ਵੱਡਾ ਕੀ ਹੋ ਸਕਦਾ ਨੁਕਸਾਨ ਤੁਹਾਡਾ? ਤਖਤ ਹਜ਼ੂਰ ਸਾਹਿਬ ਦੇ ਪਹਿਲੇ ਸਿੱਖ ਕੌਮ ਕੋਲੇ ਮੈਨੇਜਮੈਂਟ ਸੀ, ਆਪਣੇ ਕੋਲੇ ਸੀ ਸਾਰੇ ਅੰਸ਼, ਹੁਣ ਮਹਾਰਾਸ਼ਟਰ ਸਰਕਾਰ ਨੇ ਆਪਣੇ ਕੋਲੇ ਲੈ ਲਿਆ। ਤਖਤ ਪਟਨਾ ਸਾਹਿਬ ਨੂੰ ਬਿਹਾਰ ਸਰਕਾਰ ਨੇ ਟੇਕ ਓਵਰ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੀਜੇਪੀ ਨੇ ਕਬਜ਼ਾ ਕਰ ਲਿਆ। ਤੁਹਾਡੀ ਐਸਜੀਪੀਸੀ ਤੋੜਤੀ। ਹੋਰ ਕਿੰਨਾ ਕੁ ਨੁਕਸਾਨ ਕਰਾਓਗੇ? ਤੁਹਾਡੀ ਫੌਜ ਲੜਨ ਵਾਲੀ ਇੱਕੋ ਇੱਕ ਹੈ, ਹੋਰ ਕੋਈ ਕਿਸੇ ਨੇ ਨਹੀਂ ਲੜਨਾ ਤੁਹਾਡੇ ਵਾਸਤੇ। ਜਿੰਨੀ ਦੇਰ ਇਹਨੂੰ ਰੱਖੋਗੇ ਉਨੀ ਤਬਾਹੀ ਆਈ ਜਾਊਗੀ, ਆਈ ਜਾਊਗੀ। ਕਿਤੇ ਐ ਨਾ ਹੋਏ ਕਿ ਪਾਣੀ ਉੱਤੋਂ ਹੀ ਟੱਪ ਜੇ ਤੇ ਸਾਰੇ ਡੁੱਬ ਜਾਈਏ।
ਹਲੇ ਵੀ ਮੌਕਾ ਹੈ ਤੇ ਤਰਨ ਤਾਰਨ ਵਾਲਿਓ, ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਆ ਬਾਈ ਇਲੈਕਸ਼ਨ 'ਚ। ਤੁਸੀਂ ਅਕਾਲੀ ਦਲ ਨੂੰ ਜਿਤਾ ਦਿਓ, ਇੱਥੋਂ ਤੂਫਾਨ ਖੜਾ ਹੋਊਗਾ ਜਿਹੜਾ ਸਤਾਈ 'ਚ ਤੁਹਾਡੀ ਸਰਕਾਰ ਪੰਜਾਬ 'ਚ ਲੈ ਕੇ ਆਊਗਾ। ਤੁਸੀਂ ਤੂਫਾਨ ਖੜਾ ਕਰ ਸਕਦੇ। ਜਿਸ ਜਦੋਂ ਸਰਕਾਰ ਬਣਾਤੀ, ਸਰਪੰਚ ਸਾਹਿਬ, ਟਰੱਕ ਲਿਆਉਂਗਾ ਨੋਟਾਂ ਦਾ, ਲਾ ਲਿਓ ਜਿੰਨੀਆਂ ਬੋਰੀਆਂ ਲਾਉਣੀਆਂ। ਸਰਕਾਰਾਂ ਕੋਲੇ ਵਾਧੂ ਪੈਸੇ ਹੈ। ਵੱਡੇ ਬਾਦਲ ਸਾਹਿਬ, ਤੁਸੀਂ ਦੇਖੋ, ਖੁੱਲੇ ਗੱਫੇ ਦਿੰਦੇ ਸੀ। ਆ ਜਿੰਨੀ ਡਿਵੈਲਪਮੈਂਟ ਹੋਈ ਹੈ, ਮੈਨੂੰ ਯਾਦ ਹੈ ਆ ਤਰਨਤਾਰਨ ਸ਼ਹਿਰ ਦਾ ਕਿੰਨਾ ਮਾੜਾ ਹਾਲ ਸੀ ਪਹਿਲੇ। ਤੁਸੀਂ ਉਹ ਵਿੱਚ ਸੜਕ ਜਾਂਦੀ ਹੈ, ਜਾ ਨਹੀਂ ਸਕਦੇ ਸੀ, ਇੰਨਾ ਮਾੜਾ ਹਾਲ ਹੈ। ਮੈਂ ਆਇਆ, ਮੇਰੇ ਕੋਲੇ, ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਗਦਾਰ ਹੈ, ਦੋ ਸੌ ਕਰੋੜ ਦਿੱਤਾ। ਮੈਂ ਬੈਠੇ ਬੈਠੇ ਮੈਂ ਕਿਹਾ, ਯਾਰ ਆ ਗੁਰੂ ਦੀ ਨਗਰੀ ਨੂੰ ਵਧੀਆ ਬਣਾਈਏ ਆਪਾਂ। ਮੈਂ ਨਕਸ਼ਾ ਬਣਾਇਆ, ਐਂ ਕਰੋ, ਉਹ ਕਰੋ ਕਰਕੇ ਆਪ ਕੀਤਾ। ਆ ਅੰਮ੍ਰਿਤਸਰ ਸਾਹਿਬ ਦੇਖੋ ਕਿੰਨਾ ਸਜਾਇਆ ਸੀ, ਜਿੱਥੇ ਗਏ ਸੀ ਸਾਰਾ ਕੁਝ ਟੁੱਟੀ ਜਾਂਦਾ। ਵਿਰਾਸਤੇ ਮਾਂਗ ਤੇ ਲੋਕ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ, ਸਾਰਾ ਕੁਝ ਹੀ ਤਬਾਹ ਕਰਤਾ। ਦੁੱਖ ਲੱਗਦਾ ਕਿਤੇ ਕਿਤੇ ਜੋ ਜਾਈਦਾ ਕਿ ਕਿਵੇਂ ਪੰਜਾਬ ਵੱਡੀ ਸਪੀਡ ਨਾਲ ਜਾ ਰਿਹਾ ਸੀ, ਆਪਾਂ ਹੀ ਕ੍ਰੈਸ਼ ਕਰਾ ਦਿੱਤਾ। ਹੁਣ ਨਾ ਆਪਾਂ ਕਿਸੇ ਦੀ ਗੱਲ ਚਾਹੀਏ, ਹੁਣ ਐ ਨਾ ਹੋਏ ਕਿ ਕੋਈ ਹੋਰ ਬੰਦਾ ਗੋਲ ਪੱਗ ਬੰਨ ਕੇ ਆ ਜਾਏ ਤੇ ਆਪਾਂ ਸਾਰੇ ਮਗਰ ਲੱਗ ਜਾਈਏ ਉਹਦੇ। ਦੇਖਿਆ ਕਰੋ ਆਇਆ ਕਿੱਥੋਂ ਹੈ, ਕਰਦਾ ਕੀ, ਪਿਛੋਕੜ ਤਾਂ ਆਪਾਂ ਦੇਖਦੇ ਨਹੀਂ। ਘਰ 'ਚ ਰਿਸ਼ਤਾ ਕਰਨ ਜਾਂਦੇ ਆ, ਕੀ ਕਰਦੇ ਆ? ਪਰਿਵਾਰ ਦੇ ਬਾਰੇ ਦੇਖਦੇ ਆ ਕਿ ਉਹ ਪਿਛੋਕੜ ਕੀ ਹੈ, ਚੰਗਾ ਪਰਿਵਾਰ ਹੈ। ਬਗੈਰ ਦੇਖੇ ਦੇਖੇ ਬਸ ਚੱਲ ਪੋ, ਉਹੀ ਹੋਊਗਾ ਜਿਵੇਂ ਹੁਣ। ਸੋ ਮੈਂ ਬੇਨਤੀ ਕਰਦਾ ਬੀਬੀ ਜੀ, ਦੇਖੋ ਧਰਮੀ ਫੌਜੀ ਪਰਿਵਾਰ ਹੈ, ਇਹਨਾਂ ਦੀ ਬਹੁਤ ਵੱਡੀ ਦੇਣ ਹੈ ਕੌਮ ਵਾਸਤੇ। ਅੱਜ ਕੌਮ ਦੀ ਵੀ ਲੋੜ ਹੈ ਇਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਹੱਥ ਰੱਖਣ ਦੀ। ਤੇ ਮੈਂ ਤੁਹਾਨੂੰ ਅੱਜ ਦੱਸਾਂ, ਉਹ ਗਦਾਰ ਨੂੰ ਤਾਂ ਤੁਸੀਂ ਹਰਾਉਣਾ। ਤੁਹਾਨੂੰ ਪਤਾ ਕਿਹੜਾ ਗਦਾਰ ਦੀ ਗੱਲ ਕਰ ਰਿਹਾ? ਉਹਦਾ ਨਾਂ ਨਹੀਂ ਲੈਣਾ ਆਪਾਂ। ਅੱਛਾ, ਉਹਨੂੰ ਇੱਕ ਗੱਲ ਦੱਸ ਦਿਓ, ਹੁਣ ਕਿਹੜਾ ਜਿਹੜਾ ਜਿਪਸੀ ਲਈ ਬੈਠਾ ਨਾ, ਮੈਂ ਉਹ ਥਾਣੇਦਾਰਾਂ ਸਾਰਿਆਂ ਦੀ ਨਾਂ ਨੋਟ ਕਰ ਲਿਆ, ਉਹੀ ਇਹਨੂੰ ਫੜਨ ਆਉਣਗੇ ਡੇਢ ਸਾਲ ਬਾਅਦ। ਜਿਹੜੀ ਜਿਪਸੀ ਅੱਗੇ ਪਿੱਛੇ ਫਿਰਦੀ ਹੈ ਨਾ, ਉਹੀ ਜਿਪਸੀ ਉਹਨੂੰ ਫੜ ਕੇ ਲੈ ਕੇ ਜਾਊਗੀ, ਜਿੰਨੀਆਂ ਠੱਗੀਆਂ ਮਾਰੀਆਂ ਉਹਨੇ। ਮੈਂ ਹੈਰਾਨ ਆ, ਜਿਹੜਾ ਬੰਦਾ ਦੋ ਗਨਮੈਨਾਂ ਪਿੱਛੇ ਕੌਮ ਨੂੰ ਛੱਡ ਦਿੰਦਾ, ਆਪਣੀ ਪਾਰਟੀ ਨੂੰ ਛੱਡ ਦਿੰਦਾ ਹੈ। ਪਾਰਟੀ ਨੂੰ ਜਿਵੇਂ ਵੱਡੇ ਬਾਦਲ ਸਾਹਿਬ ਕਹਿੰਦੇ, ਪਾਰਟੀ ਆਪਣੀ ਮਾਂ ਹੁੰਦੀ ਹੈ। ਇਸ ਪਾਰਟੀ ਨੇ ਆਪਾਂ ਨੂੰ ਆਪਣੀ ਮਾਂ ਪਾਰਟੀ ਹੈ, ਤੇ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਨੂੰ ਦੋ ਗਨਮੈਨਾਂ ਪਿੱਛੇ, ਆ ਦੋ ਕੁ ਜਿਪਸੀਆਂ ਪਿੱਛੇ ਛੱਡ ਦੇ, ਉਹ ਤੋਂ ਮਾੜਾ ਬੰਦਾ ਕੋਈ ਨਹੀਂ ਹੋ ਸਕਦਾ। ਸੋ ਬੀਬੀ ਜੀ ਨੂੰ ਆਪਾਂ ਜਿਤਾਉਣਾ, ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਮੈਂ ਹਰ ਪਿੰਡ ਚ ਆਉਂਗਾ, ਸਾਡੀ ਸਾਰੀ ਅਕਾਲੀ ਦਲ ਦੀ ਪੰਜਾਬ ਦੀ ਲੀਡਰਸ਼ਿਪ ਇੱਕ ਇੱਕ ਪਿੰਡ 'ਚ ਬਹਿ ਜਾਊਗੀ। ਆ ਜੰਗ ਆਪਾਂ ਇਕੱਠੇ ਹੋ ਕੇ ਲੜਨੀ ਹੈ।
ਤੇ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਜਿੱਤਣਾ ਆਪਾਂ। ਸਾਰਾ ਕੁਝ ਹੀ ਦਾਅ ਲਾ ਦਿਓ, ਸਾਰਾ ਜ਼ੋਰ ਲਾਉਣਾ ਹੈ। ਲਾ ਕੇ ਆਪਾਂ ਦਿੱਲੀ ਵਾਲੀ ਪਾਰਟੀਆਂ ਨੂੰ ਜਾਂ ਸਤਲੁਜ ਨਹਿਰ ਸਿੱਟਾਂਗੇ ਜਾਂ ਬਿਆਸ ਨਹਿਰ ਸਿੱਟਾਂਗੇ ਇਹਨਾਂ ਨੂੰ। ਆ ਬਾਰਡਰ ਟਪਾਈਏ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।